Georgia ਦੇ ਇੱਕ ਹੋਟਲ ਵਿੱਚ ਹੋਏ ਹਾਦਸੇ ਵਿੱਚ ਪੰਜਾਬ ਦੇ 11 ਨੌਜਵਾਨਾਂ ਦੀ ਮੌਤ ਹੋ ਗਈ। ਇਹਨਾਂ ਵਿੱਚੋਂ ਇੱਕ ਮੋਗਾ ਦੇ ਪਿੰਡ ਘੱਲਕਲਾਂ ਦਾ 24 ਸਾਲਾ ਗਗਨਦੀਪ ਸਿੰਘ ਵੀ ਸੀ। ਗਗਨਦੀਪ ਸਿੰਘ ਦੋ ਸਾਲ ਪਹਿਲਾਂ ਦੁਬਈ ਗਿਆ ਸੀ ਅਤੇ ਫਿਰ ਸਤੰਬਰ 2024 ਵਿੱਚ ਇੱਕ ਹੋਟਲ ਵਿੱਚ ਕੰਮ ਕਰਨ ਲਈ ਜਾਰਜੀਆ ਗਿਆ ਸੀ। ਗਗਨਦੀਪ ਦਾ ਪਰਿਵਾਰ ਬਹੁਤ ਗਰੀਬ ਹੈ। ਗਗਨਦੀਪ ਦੀ ਮਾਂ ਦੀ ਕਰੀਬ 7 ਸਾਲ ਪਹਿਲਾਂ ਮੌਤ ਹੋ ਗਈ ਸੀ। ਉਹ ਤਿੰਨ ਭਰਾ ਹਨ। ਗਗਨਦੀਪ ਦੇ ਪਰਿਵਾਰ ਅਤੇ ਗਾਂਵ ਕੇ ਲੋਕ ਨੇ ਇਸ ਪੂਰੀ ਘਟਨਾ ਦੇ ਬਾਰੇ ਕੀ ਕੁਝ ਕਿਹਾ, ਸੁਣੋ।
ਕੀ ਹਾਦਸਾ ਵਾਪਰਿਆ ਤੁਹਾਡੇ ਕੀ ਲੱਗਦੇ ਸੀ Gagandeep?
ਉਹ ਮੇਰਾ ਦਿਓਰ ਸੀ ਜੀ।
ਕਿਵੇਂ ਪਤਾ ਲੱਗਾ ਉਹਦੀ ਮੌਤ ਬਾਰੇ?
ਕਿੱਦਾਂ ਕੀ ਹੈ?
ਉਹਦੇ ਜੀ ਸਾਨੂੰ ਕਿਸੇ ਦੀ ਵੀ ਆਈਡੀ ਤੋਂ ਕਿਸੇ ਤੋਂ ਫੋਨ ਆਇਆ ਸੀਗਾ ਜੀ 2 ਦਿਨ ਪਹਿਲਾਂ, ਤੇ ਉਹਨਾਂ ਨੇ ਦੱਸਿਆ ਵੀ ਇਦਾਂ ਕਰਕੇ ਤੁਹਾਡਾ ਵੀ ਮੁੰਡਾ ਉਧਰ ਇਦਾਂ ਹੋ ਗਿਆ ਵਾ, ਤੇ ਅਸੀਂ ਨਹੀਂ ਯਕੀਨ ਕੀਤਾ ਜੀ, ਸਾਨੂੰ ਵੀ ਇਦਾਂ ਨਹੀਂ ਪਤਾ ਲੱਗਾਗਾ। ਬਾਅਦ ਚ ਉਹਦੇ ਨਾਲ ਜਿਹੜੇ ਮੁੰਡੇ ਆ ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਵੀ ਸੱਚੀ ਇਹ ਗੱਲ ਇਦਾਂ ਹੋ ਗਈ ਆ, ਇਦਾਂ ਸਾਨੂੰ ਪਤਾ ਲੱਗਿਆ ਜੀ। ਫਿਰ ਅਸੀਂ ਸਾਰੇ ਪੁੱਛ ਪੜਤਾਲ ਕੀਤੀ ਤੇ ਫਿਰ ਹਜੇ ਵੀ ਸਾਨੂੰ ਤਾਂ ਨਹੀਂ ਹਜੇ ਵੀ ਯਕੀਨ ਆਉਂਦਾ, ਜਿੰਨਾ ਟਾਈਮ ਸਾਡੇ ਮੁੰਡੇ ਦੀ ਡੈੱਡ ਬੋਡੀ ਨਹੀਂ ਆਉਂਦੀ ਜੀ, ਓਨਾ ਟਾਈਮ ਸਾਨੂੰ ਨਹੀਂ ਯਕੀਨ ਹੁੰਦਾ ਪਿਆ ਜੀ।
ਤੇ ਕਦੋਂ ਗਿਆ, ਕਦੋਂ ਸੀ ਇਹ Georgia?
Georgia ਜੀ ਇਹ ਗਿਆ ਹੈ ਆਹ 9ਵੇਂ ਮਹੀਨੇ 'ਚ ਗਿਆ ਹੈ ਜੀ। ਉਹਨੂੰ ਉੱਥੇ ਗਏ ਨੂੰ 2-3 ਮਹੀਨੇ ਹੀ ਹੋਏ ਸੀਗੇ ਹਜੇ। ਪਹਿਲਾਂ ਦੁਬਈ 'ਚ ਰਹਿੰਦਾ ਸੀਗਾ ਉਹ, 2 ਮਹੀਨੇ ਦੀ ਛੁੱਟੀ ਕੱਟ ਕੇ ਇੱਥੋਂ ਫਰਵਰੀ 'ਚੋਂ ਗਿਆ ਸੀਗਾ, ਫਿਰ ਉੱਥੇ 3 ਮਹੀਨੇ ਲਾ ਕੇ ਤੇ ਫਿਰ ਇਹ ਉੱਥੇ ਬਾਅਦ 'ਚ Georgia ਗਿਆ ਸੀਗਾ ਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਸੀ ਇੱਥੇ?
ਪਰਿਵਾਰ 'ਚ ਉਹਨਾਂ ਦੀ ਮੰਮੀ ਦੀ ਵੀ ਡੈਥ ਹੋਈ ਹੈ ਜੀ, 5-6 ਸਾਲ ਹੋ ਗਏ ਉਹਨਾਂ ਨੂੰ ਵੀ। ਤੇ ਉਹਨਾਂ ਦਾ ਵੱਡਾ ਮੁੰਡਾ ਹੈ ਜੀ ਜਿਹੜਾ, ਉਹ ਉੱਥੇ ਆਪਦੇ ਸਹੁਰਿਆਂ ਤੇ ਹੀ ਰਹਿੰਦਾ ਹੈ। ਤੇ ਗਗਨਦੀਪ ਤੋਂ ਇੱਕ ਛੋਟਾ ਸੀ ਜੋ ਮੈਂਟਲੀ ਅਪਸੈਟ ਸੀ, ਉਹਦੀ ਵੀ ਡੈਥ ਹੋ ਗਈ ਸੀਗੀ ਇੱਕ ਐਕਸੀਡੈਂਟ ਦੇ ਵਿੱਚ। ਤੇ ਉਹਨਾਂ ਦੇ ਪਿਤਾ ਜੀ ਹੈ ਜੀ ਇਕੱਲੇ ਬਸ, ਹੋਰ ਤਾਂ ਕੋਈ ਨਹੀਂਗਾ ਜੀ।
ਕਿਵੇਂ ਕੰਮ ਕੀ ਕਰਦੇ ਨੇ ਪਿਤਾ ਜੀ?
ਉਹ ਤਾਂ ਜੀ ਦਿਹਾੜੀ ਦਿਹੂੜੀ ਦਾ ਹੀ ਕਰਦੇ ਆ ਜੀ, ਹੋਰ ਤਾਂ ਕੁਛ ਨਹੀਂ।
ਰੋਟੀ ਕਮਾਉਣੀ ਗਿਆ ਸੀਗਾ?
ਹਾਂਜੀ, ਉੱਥੇ ਰੋਟੀ ਕਮਾਉਣੀ ਗਿਆ ਸੀ ਜੀ, ਉਹਦੇ ਪਿਤਾ ਜੀ ਨੇ ਪੈਸੇ ਪੂਸੇ ਚੱਕ ਕੇ ਭੇਜਿਆ ਸੀ ਉਹਨੂੰ ਜੀ, 2-3 ਲੱਖ ਰੁਪਈਆ ਕਰਜ਼ੇ ਤੇ ਲੈ ਕੇ ਭੇਜਿਆ ਸੀਗਾ ਜੀ।
ਕਰਜ਼ਾ ਉਤਰ ਗਿਆ ਕਿ ਹਲੇ ਨਹੀਂ?
ਨਹੀਂ ਜੀ, ਹਜੇ ਤਾਂ ਉਹਨੂੰ ਗਏ ਨੂੰ ਹੀ 3 ਮਹੀਨੇ ਹੋ ਗਏ ਸੀ ਜੀ। ਪੈਸਾ ਪੂਸਾ ਵੀ ਉਹਨੇ ਤਾਂ ਕੋਈ ਵੀ ਨਹੀਂ ਸੀ ਘਰੇ ਪਾਇਆ, ਗਾਂਹ ਦੀ ਗਾਂਹ ਇਦਾਂ ਹੀ ਹਜੇ ਆਪਦਾ ਬਣਾਈ ਜਾਂਦਾ ਸੀਗਾ ਜੀ ਉਹ। ਕਰਜ਼ਾ ਤਾਂ ਹਜੇ ਉਤਰਿਆ ਨਹੀਂ ਜੀ।
ਹੁਣ ਕੀ ਮੰਗ ਕਰਦੇ?
ਹੁਣ ਇਹੀ ਮੰਗ ਕਰਦੇ ਵੀ ਇੱਕ ਤਾਂ ਜੀ ਜਲਦੀ ਤੋਂ ਜਲਦੀ ਉਹਦੀ ਡੈੱਡ ਬੋਡੀ ਭੇਜੀ ਜਾਵੇ, ਦੂਜਾ ਉਹਦੇ ਜੀ ਪਿਤਾ ਜੀ ਦੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ।
ਕਿੰਨੀ ਉਮਰ ਕਿੰਨੀ ਸੀ ਇਹਦੀ?
24 ਸਾਲ ਉਮਰ ਸੀ ਜੀ ਉਹਦੀ।
ਸ਼ਾਦੀ ਹੋਈ ਸੀ ਕਿ ਨਹੀਂ ਹੋਈ?
ਨਹੀਂ ਜੀ, ਕੁਆਰਾ ਹੀ ਸੀ ਹਜੇ।
ਕੀ ਨਾਂ ਹੈ ਤੁਹਾਡਾ?
ਗੁਰਮੁਖ ਸਿੰਘ ਹੈ ਜੀ।
ਗੁਰਮੁਖ ਸਿੰਘ ਜੀ, ਕੀ ਹਾਦਸਾ ਵਾਪਰਿਆ ਗਗਨ ਨਾਲ? ਕੀ ਰਿਸ਼ਤਾ ਤੁਹਾਡਾ ਗਗਨ ਨਾਲ?
ਬੇਟਾ ਹੈ ਜੀ ਮੇਰਾ।
ਕਿੱਦਾਂ ਭਾਣਾ ਵਰਤਿਆ ਜੀ?
ਉਹ ਉੱਥੇ ਸੀਗਾ ਜੀ ਜਿੱਥੇ ਆਹ ਹਾਦਸਾ ਹੋਇਆ ਜੀ। ਉੱਥੇ ਹਾਦਸੇ ਦੇ ਵਿੱਚ ਆਹ ਗੱਲ ਹੋਈ ਹੈ ਜੀ ਮੌਤ ਇਹਦੀ।
ਕਦੋਂ ਗਿਆ ਸੀਗਾ ਇਹ?
ਇਹ 4 ਕੁ ਮਹੀਨੇ ਹੋ ਗਏ ਜੀ ਗਏ ਨੂੰ।
Georgia ਗਏ ਨੂੰ 4 ਮਹੀਨੇ ਹੋਏ।
ਹਾਂਜੀ।
ਉਦੋਂ ਪਹਿਲਾਂ ਕਿੱਥੇ ਗਿਆ ਸੀ?
ਉਦੋਂ ਪਹਿਲਾਂ ਦੁਬਈ ਸੀਗਾ ਜੀ, 2 ਕੁ ਸਾਲ ਉੱਥੇ ਲਾਏ ਸੀਗੇ ਜੀ।
ਕਿਵੇਂ ਰੋਟੀ ਕਮਾਉਣ ਗਿਆ ਸੀਗਾ?
ਹਾਂਜੀ ਹਾਂਜੀ, ਮਿਹਨਤ ਹੀ ਕਰਨ ਗਿਆ ਸੀਗਾ ਜੀ।
ਤੇ ਕਿਵੇਂ ਪਤਾ ਲੱਗਾ ਹੁਣ ਕੀ ਹਾਦਸਾ ਹੋਇਆ ਉੱਥੇ?
ਉੱਥੇ ਆਈ ਆ ਜੀ, ਬਸ ਕੋਈ ਕਹਿੰਦਾ ਜੀ ਗੈਸ ਨਾਲ ਮੌਤ ਹੋਈ ਆ ਜੀ, ਐਂ ਬਸ ਆਹੀ ਕੁਝ ਦੱਸਿਆ ਜੀ।
ਪਰਿਵਾਰ ਚ ਕੌਣ ਕੌਣ ਆ ਉਹਦੇ, ਹੋਰ ਕੌਣ ਰਹਿ ਗਿਆ?
ਕੀ ਮੰਗ
ਪਰਿਵਾਰ 'ਚ ਤਾਂ ਤਕਰੀਬਨ ਕੋਈ ਨਹੀਂ ਜੀ, ਮੈਂ ਹੀ ਰਹਿ ਗਿਆ ਇਕੱਲਾ ਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ? ਕੀ
ਬਸ ਗਰੀਬ ਬੰਦੇ ਆ ਜੀ, ਸਹਾਇਤਾ ਕੀਤੀ ਜਾਵੇ ਸਾਡੀ, ਸਾਡੇ ਬੇਟੇ ਦੀ ਬਸ ਬਾਡੀ ਆਉਣੀ ਚਾਹੀਦੀ ਹੈ ਜੀ।
ਤੁਹਾਡੇ ਬਹੂ ਨੇ ਦੱਸਿਆ ਕੋਈ ਕਰਜ਼ਾ ਵਗੈਰਾ ਵੀ ਲਿੱਤਾ ਸੀ ਤੁਸੀਂ?
ਹਾਂਜੀ, ਕਰਜ਼ਾ ਲੈ ਕੇ ਭੇਜਿਆ ਸੀਗਾ ਜੀ।
ਕਿੰਨਾ ਕਰਜ਼ਾ ਸੀ?
4-5 ਲੱਖ ਰੁਪਈਆ ਲੱਗ ਗਿਆ ਸੀਗਾ ਜੀ।
ਸਰਪੰਚ ਸਾਹਿਬ, ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ ਹੈਗੀ ਆ ਤੁਹਾਡੇ ਪਿੰਡ, ਗਗਨਦੀਪ ਦੇ ਨਾਲ ਹਾਦਸਾ ਜਿਹੜਾ ਵਾਪਰਿਆ।
ਬੇਹੱਦ ਜਿਹੜੀ ਮਾੜੀ ਘਟਨਾ ਹੋਈ ਹੈ ਜੀ। ਸਾਡੇ ਪਿੰਡ ਦਾ ਇੱਕ ਹੋਣਹਾਰ ਨੌਜਵਾਨ ਜਿਹੜਾ ਜਾਰਜੀਆ ਦੇ ਵਿੱਚ ਮਿਹਨਤ ਕਰਨ ਵਾਸਤੇ ਗਿਆ ਸੀਗਾ ਔਰ ਜਿਹੜਾ ਪਿੱਛੇ ਇੱਕ ਦੋ ਦਿਨ ਪਹਿਲਾਂ ਦੁਰਘਟਨਾ ਹੋਈ ਹੈ, ਉਸ ਦੇ ਵਿੱਚ ਸਾਨੂੰ ਉਸ ਦੀ ਮੌਤ ਹੋਣ ਦੀ ਖਬਰ ਮਿਲੀ ਹੈ। ਪਰਿਵਾਰ ਨਾਲ ਅੱਜ ਦੁੱਖ ਸਾਂਝਾ ਕਰਨ ਪਹੁੰਚੇ ਹਾਂ ਔਰ ਬੇਹੱਦ ਗਰੀਬ ਪਰਿਵਾਰ ਆ ਔਰ 4-5 ਲੱਖ ਰੁਪਏ ਦਾ ਤਕਰੀਬਨ ਕਰਜ਼ਾ ਲੈ ਕੇ ਬੱਚੇ ਨੂੰ ਬਾਹਰ ਭੇਜਿਆ ਸੀਗਾ ਕਿ ਬੱਚਾ ਜਿਹੜਾ ਹੈ ਪਰਿਵਾਰ ਦਾ ਨਾਮ ਰੌਸ਼ਨ ਕਰੂਗਾ ਔਰ ਜਿਹੜਾ ਕੋਈ ਚਲੋ ਕਰਜ਼ਾ ਲੈ ਕੇ ਭੇਜਿਆ, ਮਿਹਨਤ ਮਜ਼ਦੂਰੀ ਕਰਕੇ ਉਹ ਕਰਜ਼ੇ ਤੋਂ ਮੁਕਤ ਹੋ ਜਾਊਗਾ। ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀਗਾ ਔਰ ਕੱਲ੍ਹ ਇਹਦੀ ਜਾਣਕਾਰੀ ਆ ਗਈ ਸੀਗੀ ਕਿ ਬੱਚਾ ਜਿਹੜਾ ਹੈ ਗਗਨਦੀਪ ਆ, ਉਹ ਕਿਸੇ ਹਾਦਸੇ ਦੇ ਵਿੱਚ ਇਸ ਦੁਨੀਆ ਤੋਂ ਅਲਵਿਦਾ ਆ ਗਿਆ।
ਕਦੋਂ ਗਿਆ ਸੀ, ਕੁਛ ਪਤਾ ਸੀ ਤੁਹਾਨੂੰ?
ਤਕਰੀਬਨ 4 ਕੁ ਮਹੀਨੇ ਹੋਏ ਆ ਜੀ ਇੱਥੇ ਜਾਰਜੀਆ ਗਏ ਨੂੰ। ਪਹਿਲਾਂ ਵੀ ਉਹ ਵਿਦੇਸ਼ ਦੇ ਵਿੱਚ ਸੀਗਾ, ਦੁਬਈ ਵਗੈਰਾ 'ਚ ਗਿਆ ਸੀਗਾ ਔਰ ਹੁਣ ਜਾਰਜੀਆ ਗਏ ਨੂੰ ਤਕਰੀਬਨ 4 ਕੁ ਮਹੀਨੇ ਹੋਏ ਆ।
ਘਰ ਦੇ ਹਾਲਾਤ ਕਿੱਦਾਂ ਦੇ ਨੇ?
ਦੇਖੋ, ਘਰ ਦੇ ਹਾਲਾਤ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਇੱਕ ਕਮਰਾ ਔਰ ਉਹ ਵੀ ਡਿੱਗਣ ਵਾਲਾ, ਇਕੱਲਾ ਬਾਪ ਹੀ ਰਹਿ ਗਿਆ। ਬੱਚੇ ਦੀ, ਗਗਨ ਦੀ ਮਾਂ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਔਰ ਹਾਲਾਤ ਜਿਹੜੇ ਆ ਉਹ ਬੇਹੱਦ ਤਰਸਯੋਗ ਆ। ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਕਿ ਪਰਿਵਾਰ ਦੀ ਜਿੱਥੇ ਵਿੱਤੀ ਮਦਦ ਕੀਤੀ ਜਾਵੇ, ਉੱਥੇ ਜਿਹੜੇ ਸਭ ਤੋਂ ਪਹਿਲਾਂ ਡੈੱਡ ਬੋਡੀ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ ਤਾਂ ਜੋ ਡੈੱਡ ਬੋਡੀ ਜਿਹੜੀ ਇੱਥੇ ਲਿਆਂਦੀ ਜਾ ਸਕੇ।
ਗਗਨਦੀਪ ਕੰਮ ਕੀ ਕਰਦਾ ਸੀ ਉੱਥੇ?
ਉੱਥੇ ਹੋਟਲ ਦੇ ਵਿੱਚ ਕੰਮ ਕਰਦਾ ਸੀਗਾ ਜੀ। ਜਿਹੜੇ ਹੋਟਲ ਦੇ ਵਿੱਚ ਖਬਰ ਮਿਲੀ ਹੈ ਕਿ ਉੱਥੇ ਜਿਹੜਾ ਹਾਦਸਾ ਹੋਇਆ, ਉਸੇ ਹੋਟਲ ਦੇ ਵਿੱਚ ਕੰਮ ਕਰਦਾ ਸੀ।
ਹਾਦਸੇ ਦਾ ਪਤਾ ਲੱਗਿਆ ਕੀ ਹੋਇਆ?
ਨਹੀਂ, ਹਜੇ ਕੋਈ ਇਨਫੋਰਮੇਸ਼ਨ ਆ ਨਹੀਂ ਰਹੀ ਕਿ ਸਿਰਫ ਇਹੀ ਆ ਰਹੀ ਹੈ ਵੀ ਕੋਈ ਕਹਿ ਦਿੰਦਾ ਜੀ ਗੈਸ ਚੜ੍ਹਨ ਨਾਲ ਹੋਈ ਹੈ, ਕੋਈ ਧੂੰਆਂ ਚੜ੍ਹਨ ਨਾਲ ਹੋਈ ਹੈ। ਹਜੇ ਕੋਈ ਕਲੈਰਿਟੀ ਨਹੀਂ ਉਹਦੀ। ਉਹ ਪ੍ਰਸ਼ਾਸਨ ਦੇ ਦਖਲ ਨਾਲ ਥੋੜ੍ਹਾ ਸੌਖਾ ਹੋ ਜਾਂਦਾ ਹੈ ਕਿ ਪਤਾ ਲੱਗ ਜਾਏ ਕੀ ਹੋਇਆ।
ਮ੍ਰਿਤਕ ਗਗਨਦੀਪ ਸਿੰਘ ਦੇ ਪਿਤਾ ਗੁਰਮੁਖ ਸਿੰਘ ਨੇ ਦੱਸਿਆ ਕਿ ਪੁੱਤਰ ਰੋਜ਼ੀ ਰੋਟੀ ਕਮਾਉਣ ਲਈ ਸਾਲ ਪਹਿਲਾਂ ਦੁਬਈ ਗਿਆ ਸੀ ਅਤੇ 4 ਮਹੀਨੇ ਪਹਿਲਾਂ ਦੁਬਈ ਤੋਂ ਜਾਰਜੀਆ ਦੇ ਇੱਕ ਹੋਟਲ ਵਿੱਚ ਕੰਮ ਕਰਨ ਲਈ ਗਿਆ ਸੀ। ਉਸਨੇ 12 ਦਸੰਬਰ ਨੂੰ ਆਪਣੇ ਬੇਟੇ ਨਾਲ ਗੱਲਬਾਤ ਕੀਤੀ ਸੀ। Video desk, amarujala.com।
अगर आप ये वीडियो YouTube पर देख रहे हैं तो हमारे चैनल को सब्सक्राइब करें और बेल आइकन को दबाना ना भूलें। अगर आप Facebook पर ये वीडियो देख रहे हैं तो हमारे पेज को लाइक करें।